ਤੇ ਮੈਨੂੰ ਮਗਰੋਂ ਸ਼ੁਭਰਾ ਇਹ ਕਹਿ ਦੇ ਕਿ ਦੀਦੀ ਆਪ ਆਏ ਥੇ ਔਰ ਵੋਟ ਤੋਂ ਪੜੀ ਨਹੀਂ। ਕਿਤੇ ਆਈ ਦਾ ਲਾਜ ਰੱਖ ਲਿਆ ਜੇ ਭਾਈ, ਰੱਖ ਲੋਗੇ? ਲਾਜ ਰੱਖ ਲਿਆ ਜੇ। ਤੁਹਾਨੂੰ ਗਿੱਦੜਬਾਹੇ ਤੋਂ ਬੇਨਤੀ ਕਰਨ ਆਈ ਹਾਂ ਹੱਥ ਬੰਨ੍ਹ ਕੇ, ਤੇ ਕਿਸੇ ਗਲਤ ਬੰਦੇ ਲਈ ਬੇਨਤੀ ਨਹੀਂ ਕਰਨ ਆਈ। ਇੱਕ ਸ਼ਰੀਫ, ਹਾਂਜੀ ਧੰਨਵਾਦ, ਇੱਕ ਸ਼ਰੀਫ, ਮਿਹਨਤੀ, ਇਮਾਨਦਾਰ ਇਨਸਾਨ ਵਾਸਤੇ ਵੋਟ ਮੰਗਣ ਆਈ ਹਾਂ। ਮੈਨੂੰ ਤੁਸੀਂ ਇਹ ਦੱਸੋ ਕਿ ਜਦੋਂ ਸਰਕਾਰ ਨਹੀਂ ਸੀ ਉਦੋਂ ਕੇਵੀ ਸਿੰਘ ਅੰਕਲ ਤੇ ਅਮਿਤ ਸ਼ਿਹਾਗ ਜੀ ਤੁਹਾਡੇ ਵਿੱਚ ਆਉਂਦੇ ਸੀ? ਆਉਂਦੇ ਸੀ? ਜਿੰਨੇ ਜੋਗੇ ਸੀ ਤੁਹਾਡੇ ਕੰਮ ਕਰਦੇ ਸੀ? ਕਰਦੇ ਸੀ। ਤੇ ਭਾਈ ਜੇ ਅੱਜ ਤਾਕਤ ਆ ਗਈ, ਤੁਹਾਨੂੰ ਹੁੱਡਾ ਜੀ ਨੇ ਗੱਲ ਆਖੀ ਹੈ ਕਿ ਤੁਸੀਂ ਅਮਿਤ ਸ਼ਿਹਾਗ ਜੀ ਨੂੰ ਜਿਤਾ ਕੇ ਭੇਜੋ, ਮੈਂ ਤੁਹਾਨੂੰ ਮੰਤਰੀ ਬਣਾ ਕੇ ਵਾਪਸ ਕਰੂੰਗਾ ਜੀ, ਆਖਿਆ ਨਾ? ਤੇ ਜੇ ਮੰਤਰੀ ਆਪਦੇ ਇਲਾਕੇ ਦਾ, ਆਪਦੇ ਹਲਕੇ ਦਾ ਚਾਹੀਦਾ ਹੈ, ਤਾਂ ਵੋਟ ਪੰਜੇ ਨੂੰ ਪਾਉਣੀ ਪਊਗੀ ਜੇ ਮੰਤਰੀ ਚ ਬਣਾਉਣਾ ਹੈ ਤਾਂ। ਨਾਲੇ ਇਹ ਨਾਲੇ ਭਾਈ ਇਹ ਤਾਂ ਆਪਦਾ ਪੁੱਤ ਹੈ ਜਿਹੜਾ ਬਿਨਾਂ ਸਰਕਾਰ ਤੋਂ ਹਰ ਦੁੱਖ ਤੇ ਸੁੱਖ ਤੇ ਆਉਂਦਾ ਹੈ। ਮੈਂ ਅੱਜ ਸਵੇਰ ਦੀ ਪਿੰਡਾਂ 'ਚ ਤੁਰੀ ਫਿਰਦੀ ਸੀ ਤੇ ਮੈਨੂੰ ਮਾਵਾਂ ਇਹ ਕਹਿੰਦੀਆਂ, ਕਹਿੰਦੇ ਜੀ ਕੇਵੀ ਸਿੰਘ ਜੀ ਚ ਇੱਕ ਸਿਫਤ ਹੈ, ਜੇ ਕਿਸੇ ਦੇ ਘਰੇ ਮਰਗ ਹੋ ਜੇ ਨਾ, ਕਹਿੰਦੇ ਰਿਸ਼ਤੇਦਾਰ ਘੱਟ ਆਉਂਦਾ, ਕੇਵੀ ਸਿੰਘ ਅੰਕਲ ਵੱਧ ਆਉਂਦੇ ਆ। ਕਿਉਂ ਨਹੀਂ ਹੈ? ਸੋ ਇਹ ਜਿਹਾ ਲੀਡਰ ਕਿੱਥੋਂ ਲੱਭੂਗਾ? ਮੈਨੂੰ ਇਹ ਦੱਸੋ ਕਿ ਜਿਹੜਾ ਤੁਹਾਡੇ ਦੁੱਖ ਦੇ ਰਿਸ਼ਤੇਦਾਰ ਤੋਂ ਆ ਕੇ ਪਹਿਲਾਂ ਖੜ ਜੇ, ਇਹਦਾ ਲੀਡਰ ਜੇ ਗਵਾ ਲੋਗੇ ਤਾਂ ਨੁਕਸਾਨ ਤੁਹਾਡਾ ਹੈ। ਤੁਸੀਂ ਆਪਦੇ ਦਿਮਾਗ ਨਾਲ ਪਰਖ ਕਰਨੀ ਹੈ ਵੋਟ ਕਿਹਨੂੰ ਪਾਉਣੀ ਹੈ, ਪਰ ਸਮਝ ਤੁਹਾਡੀ ਹੈ। ਜੇ ਐਡਾ ਸੂਝਵਾਨ, ਐਡਾ ਪੜ੍ਹਿਆ ਲਿਖਿਆ ਡਾਕਟਰ ਹੈ ਔਰ ਓਐਸਡੀ ਰਹੀ ਹੈ ਦੋ ਵਾਰੀ, ਬੜੇ ਪਿੰਡਾਂ ਦੇ ਕੰਮ ਸਵਾਰੇ ਹੈ, ਇਹਨਾਂ ਨੇ ਮਗਰਲੇ ਦਸ ਸਾਲਾਂ ਦੇ ਵਿੱਚ ਇੱਕ ਨੌਕਰੀ ਨਹੀਂ ਦਿੱਤੀ, ਇੱਕ ਨੌਕਰੀ ਨਹੀਂ ਦਿੱਤੀ, ਕਿਸੇ ਪਿੰਡ 'ਚ ਘਰ ਨਹੀਂ ਦਿੱਤਾ, ਕਿਤੇ ਕਿਸੇ ਪਿੰਡ ਦੀ ਤਰੱਕੀ ਨਹੀਂ ਕਰਾਈ। ਮੈਨੂੰ ਇਹ ਦੱਸੋ ਕਿ ਆਪਣੇ ਪਿੰਡ 'ਚ ਇੱਕ ਕੰਮ ਕਰਕੇ ਦਿੱਤਾ ਭਾਜਪਾ ਨੇ? ਦੱਸੋ ਮੈਨੂੰ, ਇੱਕ ਕੰਮ ਕੀਤਾ ਹੋਵੇ, ਕੋਈ ਇੱਕ ਕੰਮ ਨਾਮ ਲੈ ਕੇ ਦਿਓ ਤੇ ਚਾਰ ਕੰਮ ਮੈਂ ਤੁਹਾਨੂੰ ਕੇਵੀ ਸਿੰਘ ਅੰਕਲ ਦੇ ਦੱਸ ਦਿੰਦੀ ਹਾਂ ਜਿਹੜੇ ਇਹਨਾਂ ਨੇ ਪਿੰਡ 'ਚ ਕਰਾਏ। ਉਸ ਵੇਲੇ ਦੀਆਂ ਨੌਕਰੀਆਂ ਦਿੱਤੀਆਂ ਵੀ, ਉਸ ਵੇਲੇ ਦੀਆਂ ਸੜਕਾਂ ਬਣੀਆਂ ਵੀ ਜਿਹੜੀਆਂ ਅੱਜ ਤੱਕ ਤੁਰੀਆਂ ਆਉਂਦੀਆਂ। ਇਹਨਾਂ ਮਗਰਲੇ ਦਸ ਸਾਲਾਂ 'ਚ ਕੁਛ ਨਹੀਂ ਕੀਤਾ। ਔਰ ਇੱਕ ਗੱਲ ਹੋਰ ਦੱਸਾਂ, ਜਿੰਨੇ ਵਿਰੋਧੀ ਹੈ ਜਿਉਂਦੇ ਵਸਦੇ ਰਹਿਣ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦੀ, ਪਰ ਕੁਰਸੀ ਤੇ ਨਾ ਬਹਿਣ, ਆਪਦੇ ਘਰੇ ਰਹਿਣ। ਕੁਰਸੀ ਤੇ ਉਹੀ ਬੈਠੇ ਜਿਹੜਾ ਸਾਡੇ ਕੰਮ ਕਰ ਸਕੇ, ਜਿਹੜਾ ਸਾਡੇ ਵਿੱਚ ਵਿਚਰ ਸਕੇ, ਜਿਹਦੀ ਅਸੀਂ ਬਾਂਹ ਫੜ ਕੇ ਕਹਿ ਸਕੀਏ ਕਿ ਭਾਈ ਸਾਡਾ ਇਹ ਕੰਮ ਕਰਕੇ ਦੇ। ਤੇ ਵਿਰੋਧੀਆਂ ਨੂੰ ਕਹਿ ਦੋਗੇ ਭਾਈ ਦਿੱਲੀ ਜਾ ਕੇ ਬਹਿ ਲੈਣਗੇ, ਲੱਭਣੇ ਹੀ ਨਹੀਂ। ਸਿਕਿਉਰਿਟੀ ਵਾਲੇ ਨੇ ਅੰਦਰ ਨਹੀਂ ਵੜਨ ਦੇਣਾ, ਉਹਨਾਂ ਨੇ ਕਹਿਣਾ ਸਾਹਿਬ ਮੀਟਿੰਗ 'ਚ ਬੈਠੇ ਆ, ਅੰਦਰ ਆਉਣ ਦੀ ਲੋੜ ਨਹੀਂ। ਤੇ ਕੇਵੀ ਸਿੰਘ ਅੰਕਲ ਨੂੰ ਤਾਂ ਜਦੋਂ ਮਰਜ਼ੀ ਜਾ ਕੇ ਮਿਲ ਲਓ, ਹੁਣ ਵੀ ਮਿਲਦੇ ਹੋ।